ਮਾਫ਼ ਕਰਿਓ ਮੇਰਾ ਬੇਸ਼ਾਨੀ ਆ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਆ ਕਿੰਨਾ ਹਫ਼ਤਾ ਕ ਹੋ ਗਿਆ ਰੌਲਾ ਚੱਲਦਾ ਅਖੀਰ ਹੀ ਉਹਨਾਂ ਨੇ ਕੱਲ ਬਿਆਨ ਦਿੱਤਾ ਕਹਿੰਦੇ ਪਹਿਲਾਂ ਸਾਬਤ ਤਾਂ ਕਰ ਲੋ ਮੈਂ ਬੁਲਾਤ ਕਰ ਰਹੀ ਆ ਫਿਰ ਕਹਿ ਲੋ ਹੁਲਾ ਲਿਓ ਚਾ ਅਜੇ ਸਾਬਤ ਸਬੂਤ ਨਹੀਂ ਹੈ ਕਾ ਤੋਂ ਪੜਦੇ ਹਾਂ 10 ਲੱਖ ਬੰਦੇ ਨੂੰ ਅੰਮ੍ਰਿਤ ਛਕਾਇਆ ਉਹਨੇ 10 ਲੱਖ ਉਹ ਸਭ ਆਪਾਂ ਖੂਚ ਪਾਤਾ ਏ ਉਹ ਸਭ ਛੱਡਤੀਆਂ ਗੱਲਾਂ ਸਭ ਬਸ ਆ ਕਮੀ ਉਹ ਵੀ ਹਜੇ ਪੱਕਾ ਸਾਬਤ ਨਹੀਂ ਹੋਇਆ ਪ੍ਰੂਫ ਨਹੀਂ ਐ ਬਸ ਜਿਉ ਲੱਗਿਆ ਭੰਡਣ ਆਪਾਂ ਇਹ ਤਾਂ ਐ ਹੀ ਹੁੰਦੇ ਐ ਡੇਰੇਦਾਰ ਐ ਡੇਰੇਦਾਰ ਐ ਡੇਰੇਦਾਰ ਤੁਸੀਂ ਭਲੇ ਮਾਨਸੋਂ ਕੱਲੇ ਡੇਰੇਦਾਰ ਮਾੜੇ ਤੁਸੀਂ ਦੁੱਧ ਤੋਤੇ ਹੋ ਆ ਸਾਡਾ ਹਾਲ ਐ ਕਮੀਆਂ ਹੀ ਦੇਖਦੇ ਆਪਾਂ ਦੂਜਿਆਂ ਚ ਕਿਸੇ ਨੂੰ ਸਲਾਹ ਵੀ ਲਓ ਕਿਸੇ ਦੇ ਗੁਣ ਵੀ ਗਾ ਦਿਓ ਵੀ ਹਾਂ ਵੀ ਆ ਗੁਣ ਹੈਗਾ ਇਹ ਚ ਆਖੋ ਸਤਨਾ ਸ਼੍ਰੀ ਅਕਾਲ ਜੀ ਅਸੀਂ ਆਪਣੀ ਹਉਮੈ ਏਡੀ ਵੱਡੀ ਕੀਤੀ ਐ ਅਸੀਂ ਚੰਗਾ ਕਹਿਣਾ ਹੀ ਨਹੀਂ ਕਿਸੇ ਨੂੰ ਸਾਰ ਕਥਾਵਲੀ ਦਾ ਬਚਨ ਹੈ ਕਹਿੰਦੇ ਦੁਨੀਆਂ ਤੇ ਡੇਢ ਬੰਦਾ ਹੈ ਦੋ ਨਹੀਂ ਇੱਕ ਨਹੀਂ ਕਹਿੰਦੇ ਡੇਢ ਬੰਦਾ ਉਹ ਕਹਿੰਦੇ ਡੇਢ ਕਿਉਂ ਕਹਿੰਦੇ ਇੱਕ ਆਪ ਦੂਜਾ ਅੱਦਾ ਕਹਿੰਦੇ ਡੇੜ ਹੀ ਬੰਦਾ ਹੈ ਦੁਨੀਆ ਤੇ ਵਾਕਈ ਆਪਸ ਕੋ ਧੀਰ ਕਰ ਜਾਣੇ ਔਰਣ ਕੋ ਲਗਮ ਆਤ ਆਪ ਦੇ ਆਪ ਨੂੰ ਕਹਿੰਦਾ ਮੈਂ ਪੂਰਾ ਅੱਖਰ ਦੂਜੇ ਤਾਂ ਲਗਾਮਾਤ ਰਹੀ ਹੈ ਆ ਸਾਡਾ ਹਾਲ ਹੈ ਨਹੀਂ ਪਿਆਰੇ ਜਿੰਨਾ ਚਿਰ ਨਜ਼ਰੀਆਂ ਨੀ ਨਾ ਬਦਲਦਾ ਓਨਾਂ ਚਿਰ ਸਿੱਖੀ ਦੀ ਚੜ੍ਹਦੀ ਕਲਾ ਨਹੀਂ ਹੋਣੀ ਅਸੀਂ ਵੇਖਣ ਹੀ ਲੋਕਾਂ ਦੇ ਉਗਣ ਗਿੱਜੇ ਆਂ